ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। sikh chapter ਤੇ ਆਪ ਸਭ ਦਾ ਸਵਾਗਤ ਹੈ। ਗੁਰੂ ਸਵਾਰਿਓ, ਇਸ ਚੈਪਟਰ ਤੇ ਆਪ ਜੀ ਸ਼ਰਵਣ ਕਰ ਰਹੇ ਹੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਲੜੀਵਾਰ ਜੀਵਨ itihas. ਪਿਛਲੇ ਅਧਿਆਏ ਦੇ ਵਿੱਚ ਆਪ ਜੀ ਨਾਲ ਸਾਂਝ ਪਾਈ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ anandpur sahib ਜੀ ਦੀ ਧਰਤੀ ਦੇ ਉੱਤੇ ਪਾਗ ਲਾ ਰਹੇ ਨੇ। ਅਨੇਕਾਂ ਹੀ ਸੰਗਤਾਂ ਆ ਕੇ ਗੁਰੂ ਪਾਤਸ਼ਾਹ ਜੀ ਦੇ ਚਰਨ ਪਰਸ ਕੇ ਆਤਮਿਕ ਆਨੰਦ ਪ੍ਰਾਪਤ ਕਰ ਰਹੀਆਂ ਨੇ। ਸੋ ਗੁਰੂ ਸਵਾਰਿਓ, ਨਵਾਬ ਸੈਫ ਖਾਨ ਅਤੇ ਸਾਈਂ ਮੀਆਂ ਮੀਰ ਜੀ ਦੇ ਸਭ ਤੋਂ ਵੱਡੇ ਚੇਲੇ ਮੀਰਾਂ ਸ਼ਾਹ ਤੇ ਹੋਰ ਸੂਫੀ ਗੁਰੂ ਪਾਤਸ਼ਾਹ ਜੀ ਕੋਲ ਆਏ ਨੇ ਤੇ ਆ ਕੇ ਉਹਨਾਂ ਦੇ ਮਨ ਦੇ ਕੁਝ ਸ਼ੰਕੇ ਸਨ ਜਿਹੜੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੇ ਨਿਵਰਤ ਕੀਤੇ ਨੇ। ਸੋ ਗੁਰੂ ਸਵਾਰਿਓ, ਅਨੇਕਾਂ ਸਵਾਲ ਉਹਨਾਂ ਕੀਤੇ ਤੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੇ ਸਵਾਲ ਬਹੁਤ ਹੀ ਵਧੀਆ ਢੰਗ ਨਾਲ ਦਿੱਤੇ ਨੇ, ਉਹਨਾਂ ਦੀ ਤਸੱਲੀ ਹੋਈ ਹੈ। ਬਹੁਤ ਸਾਰੇ ਸਵਾਲ ਉਹਨਾਂ ਦੇ ਇਸਲਾਮ ਬਾਰੇ, ਰੱਬ ਦੀ ਹੋਂਦ ਬਾਰੇ, ਸ਼ਰ੍ਹਾ ਬਾਰੇ, ਸਿਧਾਂਤ ਬਾਰੇ ਸਨ। ਸੋ ਇਸ ਅਧਿਆਇ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਅਗਲਾ ਜੀਵਨ itihas ਜਾਣਦਿਆਂ ਹੋਇਆਂ ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਅਗਲਾ ਜੀਵਨ ਪਾਤਸ਼ਾਹ ਜੀ ਦਾ ਕਿਵੇਂ ਬਤੀਤ ਹੋਇਆ ਤੇ ਪਾਤਸ਼ਾਹ ਜੀ ਨੇ ਕਿਹੜੇ-ਕਿਹੜੇ ਕਾਰਜ ਇਸ ਸੰਸਾਰ ਵਾਸਤੇ ਕੀਤੇ ਨੇ। ਸਭ ਤੋਂ ਪਹਿਲਾਂ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ anandpur sahib ਦੀ ਧਰਤੀ ਤੇ ਪਹੁੰਚੇ, ਨਗਰ ਦਾ ਸਮੁੱਚਾ ਪ੍ਰਬੰਧ ਗੁਰੂ ਪਾਤਸ਼ਾਹ ਜੀ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਕਰ ਦਿੱਤਾ ਹੈ। ਵੱਖ-ਵੱਖ ਸਿੱਖਾਂ ਦੀਆਂ ਵੱਖ-ਵੱਖ ਡਿਊਟੀਆਂ ਲਾ ਕੇ ਉਹਨਾਂ ਨੂੰ ਵੱਖ-ਵੱਖ ਜ਼ਿੰਮੇਵਾਰੀਆਂ ਸੌਂਪੀਆਂ ਨੇ। ਦਿਨੋਂ ਦਿਨ ਸੰਗਤਾਂ ਦਾ ਵਾਧਾ ਹੋ ਰਿਹਾ ਹੈ। ਸੰਗਤਾਂ ਵੱਡੀ ਗਿਣਤੀ ਦੇ ਵਿੱਚ anandpur sahib ਪਹੁੰਚ ਕੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀਆਂ ਨੇ ਔਰ ਬੜੇ ਮਨ ਦੇ ਵਿੱਚ ਉਹਨਾਂ ਦੇ ਇਹ ਖੁਸ਼ੀ ਦੇ ਭਾਵ ਨੇ ਕਿ ਜਿੱਥੇ ਇਸ ਦੇਸ਼ ਦੇ ਵਿੱਚ ਜ਼ੁਲਮ ਵੱਧ ਰਿਹਾ ਹੈ, ਹਕੂਮਤ ਵੱਲੋਂ ਜ਼ੁਲਮ ਦਾ ਵਾਧਾ ਕੀਤਾ ਜਾ ਰਿਹਾ ਹੈ, ਉੱਥੇ ਗੁਰੂ ਪਾਤਸ਼ਾਹ ਜੀ ਬਾਣੀ ਰਾਹੀਂ ਠੰਡ ਵਰਤਾ ਕੇ ਉਹਨਾਂ ਦੇ ਆਤਮਿਕ ਹਿਰਦਿਆਂ ਦੇ ਵਿੱਚ ਸ਼ਾਂਤੀ ਪ੍ਰਦਾਨ ਕਰ ਰਹੇ ਨੇ। ਸੋ ਗੁਰੂ ਸਵਾਰਿਓ, ਸਾਰੇ ਕਾਰਜਾਂ ਨੂੰ ਵੱਖ-ਵੱਖ ਢੰਗਾਂ ਨਾਲ ਪੂਰਿਆਂ ਕਰਕੇ ਹੁਣ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਮਨ ਦੇ ਵਿੱਚ ਵਿਚਾਰ ਕੀਤੀ ਹੈ ਕਿ ਬਾਕੀ ਪਰਿਵਾਰ ਨੂੰ ਵੀ ਇੱਥੇ ਬੁਲਾ ਲਿਆ ਜਾਵੇ ਤਾਂ ਕਿ ਜੋ ਬਾਲਕ ਗੁਰੂ ਗੋਬਿੰਦ ਸਿੰਘ ਹਨ, ਜਿਨ੍ਹਾਂ ਨੂੰ ਬਚਪਨ ਦੇ ਵਿੱਚ ਬਾਲ ਗੋਬਿੰਦ ਰਾਏ ਕਰਕੇ ਜਾਣਿਆ ਜਾਂਦਾ ਹੈ, ਤਾਂ ਕਿ ਉਹ ਵੀ ਆ ਕੇ ਜਿਸ ਢੰਗ ਦੇ ਨਾਲ ਸਿੱਖੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਚਾਰ ਕਰਨਾ ਹੈ ਜਾਂ ਜੋ ਚੁਣੌਤੀਆਂ ਨੇ, ਜੋ ਮੁਸ਼ਕਲਾਂ ਨੇ, ਉਹਨਾਂ ਦਾ ਸਾਹਮਣਾ ਕਿਸ ਤਰ੍ਹਾਂ ਕਰਨਾ ਹੈ, ਉਹ ਬਾਲ ਗੋਬਿੰਦ ਰਾਏ ਜੀ ਵੀ ਸਿੱਖ ਜਾਣ। ਗੁਰੂ ਪਾਤਸ਼ਾਹ ਜੀ ਕੁਝ ਇਲਾਕਿਆਂ ਵੱਲ ਧਰਮ ਪ੍ਰਚਾਰ ਵਾਸਤੇ ਜਾਣਾ ਚਾਹੁੰਦੇ ਸਨ, ਕਿਉਂਕਿ ਲੋਕ ਹਕੂਮਤ ਤੋਂ ਬਹੁਤ ਭੈਭੀਤ ਹੋ ਰਹੇ ਸਨ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਫਿਰ ਆਪਣੇ ਪਰਿਵਾਰ ਤੇ ਬਾਲ ਗੋਬਿੰਦ ਰਾਏ ਜੀ ਨੂੰ anandpur sahib ਜੀ ਦੀ ਧਰਤੀ ਦੇ ਉੱਤੇ ਬੁਲਾਉਣ ਵਾਸਤੇ ਕੁਝ ਸਿੱਖਾਂ ਦੀ ਡਿਊਟੀ ਲਾਈ ਹੈ। ਉਹਨਾਂ ਨੂੰ ਪੱਤਰਕਾ ਦੇ ਕੇ ਭੇਜਿਆ ਹੈ Patna ਸਾਹਿਬ, ਤਾਂ ਕਿ ਬੜੇ ਸੁਚੱਜੇ ਢੰਗ ਦੇ ਨਾਲ ਉਹ ਬਾਲ ਗੋਬਿੰਦ ਰਾਏ ਜੀ ਤੇ ਪਰਿਵਾਰ ਨੂੰ ਨਾਲ ਲੈ ਆਉਣ। ਸੋ ਗੁਰੂ ਪਾਤਸ਼ਾਹ ਜੀ ਦੇ ਜੋ ਮਨ ਦੇ ਉਸ ਸਮੇਂ ਵਲਵਲੇ ਜਾਂ ਅਗਾਊਂ ਆਉਣ ਵਾਲੇ ਸਮੇਂ ਦੇ ਜੋ ਪ੍ਰਬੰਧ ਕਰਨੇ ਬਣਦੇ ਸਨ, ਉਸ ਸੰਬੰਧੀ ਉਸ ਸਮੇਂ ਦੀਆਂ ਲਿਖਤਾਂ ਮਹਿਮਾ ਪ੍ਰਕਾਸ਼ ਜੀ ਜਾਂ ਸੂਰਜ ਪ੍ਰਕਾਸ਼ ਜੀ, ਉਹਨਾਂ ਵਿੱਚ ਬਾਖੂਬੀ ਬਿਆਨ ਕੀਤਾ ਗਿਆ ਹੈ ਕਿ ਪਾਤਸ਼ਾਹ ਜੀ ਚਾਹੁੰਦੇ ਸਨ ਕਿ ਬਾਲ ਗੋਬਿੰਦ ਰਾਏ ਆਉਣ ਤੇ ਕਾਰਜ ਨੂੰ, ਜੋ ਨਗਰ ਦੇ ਕਾਰਜ, ਸਿੱਖੀ ਦਾ ਅਗਵਾਈ ਕਰਨ ਦੇ ਕਾਰਜ ਨੇ, ਇਹਨਾਂ ਨੂੰ ਸੰਭਾਲਣ ਦੀ ਉਹ ਵੀ ਸਿੱਖਿਆ ਪ੍ਰਾਪਤ ਕਰਨ। ਤੋਂ ਪਾਤਸ਼ਾਹ ਜੀ ਦੇ ਉਸ ਸਮੇਂ ਦੀ ਸੋਚ ਨੂੰ ਇਹਨਾਂ ਲਿਖਾਰੀਆਂ ਨੇ ਲਿਖਿਆ ਹੈ। ਲਿਖਦੇ ਨੇ, ਆਏ ਆਪਣੋ ਨਗਰ ਸੰਭਾਰਹਿ, ਹਮ ਜਹ ਜਾਨੋ ਤਹਾਂ ਸਿਧਾਰੈ। ਭਾਵ ਕਿ ਆ ਕੇ ਆਪਣਾ ਨਗਰ ਸੰਭਾਲਣ ਤੇ ਅਸੀਂ ਜਿੱਥੇ ਜਿੱਥੇ ਜਾ ਕੇ ਸਿੱਖੀ ਦਾ ਹੋਰ ਪ੍ਰਚਾਰ ਕਰਨਾ ਚਾਹੁੰਦੇ ਹਾਂ, ਲੋਕਾਂ ਦੇ ਮਨ ਦੇ ਵਿੱਚੋਂ ਜੋ ਡਰ ਨੇ ਹਕੂਮਤ ਪ੍ਰਤੀ ਉਹ ਕੱਢਣਾ ਚਾਹੁੰਦੇ ਹਾਂ, ਅਸੀਂ ਉੱਥੇ ਉੱਥੇ ਜਾ ਕੇ ਤੇ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰ ਸਕੀਏ। ਸੋ ਗੁਰੂ ਪਾਤਸ਼ਾਹ ਜੀ ਨੇ ਸਿੱਖ ਭੇਜੇ, ਪੱਤਰਕਾ ਲਿਖ ਕੇ ਭੇਜੀ, ਜੋ ਉਹਨਾਂ ਨੇ ਬਿਆਨ ਕੀਤੀ ਲਿਖਾਰੀਆਂ ਨੇ, ਲਿਖੀ ਪੱਤਰਕਾ ਅਖਲ ਹਵਾਲ, ਪਠ ਕਰ ਚੱਲੋ ਬਿਲਮ ਸਭ ਟਾਲ। ਕਿ ਜਲਦੀ ਤੋਂ ਜਲਦੀ ਪਾਤਸ਼ਾਹ ਜੀ ਨੇ ਪੱਤਰਕਾ ਦੇ ਵਿੱਚ ਲਿਖਿਆ ਹੈ ਕਿ ਜਲਦੀ ਤੋਂ ਜਲਦੀ ਇਸ punjab ਦੀ ਧਰਤੀ ਵੱਲ ਆਉਣਾ ਹੈ। ਸੋ ਗੁਰੂ ਸਵਾਰਿਓ, ਜਦੋਂ Patna ਸਾਹਿਬ ਦੇ ਨਿਵਾਸੀਆਂ ਨੂੰ ਇਸ ਸੰਬੰਧੀ ਪਤਾ ਲੱਗਾ ਹੈ ਤਾਂ ਉਹਨਾਂ ਦੇ ਮਨ ਦੇ ਵਿੱਚ ਬਹੁਤ ਵੈਰਾਗ ਪੈਦਾ ਹੋ ਗਿਆ ਹੈ। ਉਹ ਵਿਯੋਗ ਦੇ ਵਿਛੋੜੇ ਦੇ ਵਾਸਤੇ ਉਹਨਾਂ ਦੇ ਮਨ ਦੇ ਵਿੱਚ ਬਹੁਤ ਹੀ ਦੁੱਖ ਹੈ। ਸੋ ਗੁਰੂ ਸਵਾਰਿਓ, ਬੇਸ਼ੱਕ ਉਹ ਬਹੁਤ ਸਾਰਾ ਪ੍ਰੇਮ ਕਰਦੇ ਸਨ ਤੇ ਕਿਹੜੇ-ਕਿਹੜੇ ਗੁਰੂ ਪਾਤਸ਼ਾਹ ਜੀ ਨੂੰ ਪ੍ਰੇਮ ਕਰਦੇ ਸਨ, ਉਹਨਾਂ ਵਿੱਚ ਖਾਸ ਤੌਰ ਤੇ ਬਹੁਤ ਸਾਰੇ ਸਿੱਖਾਂ ਦਾ ਜ਼ਿਕਰ ਆਉਂਦਾ ਹੈ। ਜਿਸ ਤਰ੍ਹਾਂ ਰਾਣੇ ਫਤਿਹ ਚੰਦ ਦੀ ਰਾਣੀ ਜਿਹੜੀ ਸੀ ਔਰ ਜਿਨ੍ਹਾਂ ਨੂੰ ਮੈਣੀ ਕਰਕੇ ਵੀ ਜਾਣਿਆ ਜਾਂਦਾ ਹੈ, ਉਹਦੇ ਮਨ ਦੇ ਵਿੱਚ ਸਭ ਤੋਂ ਵੱਧ ਵਿਯੋਗ ਪੈਦਾ ਹੋਇਆ ਹੈ, ਕਿਉਂਕਿ ਗੁਰੂ ਸਾਹਿਬ ਜੀ ਬਾਲ ਗੋਬਿੰਦ ਰਾਏ ਜੀ ਨੂੰ ਆਪਣੀ ਮਾਤਾ ਦੇ ਬਰਾਬਰ ਹੀ ਸਮਝਦੇ ਸਨ, ਆਪਣੀ ਮਾਂ ਦਾ ਦਰਜਾ ਦਿੱਤਾ ਹੋਇਆ ਸੀ ਉਹਨਾਂ ਨੇ। ਤਾਂ ਚੋਜੀ ਪ੍ਰੀਤਮ ਜੀ ਨੂੰ ਕਹਿਣ ਲੱਗੇ ਨੇ ਕਿ ਤੁਹਾਡੇ ਬਿਨਾਂ ਕਿਸ ਤਰ੍ਹਾਂ ਜੀਵਾਂਗੇ, ਕਿਵੇਂ ਦਰਸ਼ਨ ਹੋਇਆ ਕਰਨਗੇ? ਤਾਂ ਬਾਲ ਗੋਬਿੰਦ ਰਾਏ ਜੀ ਨੇ ਕਿਹਾ ਹੈ ਕਿ ਜਦੋਂ ਵੀ ਛੋਲੇ ਤੇ ਦੁੱਧ ਦੇ ਵਿੱਚ ਆਟਾ ਗੁੰਨ੍ਹ ਕੇ ਪਕਾਈਆਂ ਹੋਈਆਂ ਪੂਰੀਆਂ ਬੱਚਿਆਂ ਨੂੰ ਬਿਠਾ ਕੇ ਖਵਾਓਗੇ, ਤਾਂ ਸਮਝ ਲਿਓ ਮੈਂ ਵਿੱਚ ਬੈਠਾ ਖਾ ਰਿਹਾ ਹੋਵਾਂਗਾ, ਮੇਰੇ ਦਰਸ਼ਨ ਤੁਹਾਨੂੰ ਹੋਣਗੇ। ਤਾਂ ਰਹੀਮ ਖਾਨ ਜਿਹੜਾ ਨਵਾਬ ਸੀ ਉੱਥੋਂ ਦਾ, ਜਿਸ ਨੂੰ ਗੁਰੂ ਪਿਤਾ ਜੀ ਨੇ ਬਹੁਤ ਹੀ ਨਦਰੀ ਨਜ਼ਰ ਨਿਹਾਲ ਕੀਤਾ ਸੀ, ਉਹ ਵੀ ਪੁੱਛਣ ਲੱਗਾ ਹੈ, ਗੁਰੂ ਜੀ ਤੁਸੀਂ ਚੱਲੇ ਹੋ, ਤੁਹਾਡੇ ਦੁਬਾਰਾ ਦਰਸ਼ਨ ਕਿਵੇਂ ਹੋਣਗੇ? ਤਾਂ ਪਾਤਸ਼ਾਹ ਜੀ ਕਹਿਣ ਲੱਗੇ ਨੇ, ਜਦੋਂ ਵੀ ਇੱਕ ਮਨ ਚਿੱਤ ਹੋ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਿਆ ਕਰੋਗੇ, ਮੈਂ ਤੁਹਾਡੇ ਕੋਲ ਬੈਠਾ ਹੋਵਾਂਗਾ। ਔਰ ਉੱਥੋਂ ਦਾ ਪ੍ਰਸਿੱਧ ਪੰਡਤ, ਪੰਡਤ ਸ਼ਿਵਦੱਤ, ਜਿਹੜਾ ਕਿਸੇ ਸਮੇਂ ਕ੍ਰਿਸ਼ਨ ਜੀ ਦੇ ਦਰਸ਼ਨਾਂ ਦੀ ਤਾਂਘ ਦੇ ਵਿੱਚ ਬੈਠਾ ਸੀ, ਜਿਸ ਦੀ ਪਾਤਸ਼ਾਹ ਜੀ ਨੇ ਉਸ ਸਮੇਂ ਮਨ ਦੀ ਜੋ ਉਹਨਾਂ ਦੀ ਇੱਛਾ ਸੀ ਪੂਰੀ ਕੀਤੀ ਸੀ। ਗੁਰੂ ਪਾਤਸ਼ਾਹ ਜੀ ਨੂੰ ਸ਼ਿਵਦੱਤ ਨੇ ਵੀ ਪੁੱਛਿਆ ਹੈ, ਪਾਤਸ਼ਾਹ ਜੀ ਕਿਵੇਂ ਦਰਸ਼ਨ ਦੀ ਸਿੱਕ ਪੂਰੀ ਹੋਇਆ ਕਰੇਗੀ? ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਜਦੋਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰੋਗੇ, ਮੈਂ ਤੁਹਾਡੇ ਨਾਲ ਹੀ ਚੌਂਕੜਾ ਮਾਰ ਕੇ ਬੈਠਾ ਹੋਵਾਂਗਾ। ਸਾਰੇ Patna ਵਾਸੀਆਂ ਨੂੰ ਗੁਰੂ ਪਾਤਸ਼ਾਹ ਜੀ ਨੇ ਵਰ ਦਿੰਦਿਆਂ ਹੋਇਆਂ, ਬਖਸ਼ਿਸ਼ਾਂ ਕਰਦਿਆਂ ਹੋਇਆਂ ਕਿਹਾ ਹੈ, ਜਿਹੜਾ ਵੀ ਅੰਮ੍ਰਿਤ ਵੇਲੇ ਦੀਵਾਨ ਵਿੱਚ ਹਾਜ਼ਰ ਹੋਵੇਗਾ, ਆਸਾ ਕੀ ਵਾਰ ਦਾ ਕੀਰਤਨ ਸੁਣੇਗਾ, ਉਸ ਨੂੰ ਹਰਮੰਦਰ ਜੋ ਗੁਰੂ ਪਾਤਸ਼ਾਹ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ ਉੱਥੇ ਸੰਗਤਾਂ ਵਾਸਤੇ ਉਸਾਰੀ ਕਰਵਾਈ ਸੀ, ਉਸ ਨੂੰ ਉਸ ਹਰਮੰਦਰ ਪਟਨੇ ਦੇ ਵਿੱਚ ਹੀ ਦਰਸ਼ਨ ਹੋਣਗੇ। ਸੋ ਗੁਰੂ ਸਵਾਰਿਓ, ਢਾਕੇ ਦੀ ਸੰਗਤ ਨੇ ਬਾਲ ਗੋਬਿੰਦ ਰਾਏ ਜੀ ਵਾਸਤੇ ਤੇ ਪਰਿਵਾਰ ਵਾਸਤੇ ਇੱਕ ਸੋਨੇ ਦੀ ਪਾਲਕੀ ਭੇਜੀ ਹੈ ਤੇ ਢਾਕੇ ਦੀ ਸੰਗਤ, Patna ਸਾਹਿਬ ਦੀ ਸੰਗਤ ਸਾਰੀ ਪਾਤਸ਼ਾਹ ਜੀ ਨੂੰ ਦਾਨਾਪੁਰ ਸਾਹਿਬ, ਦਾਨਾਪੁਰ ਤੱਕ ਛੱਡ ਕੇ ਗਏ ਨੇ। ਉਸ ਤੋਂ ਬਾਅਦ ਰਸਤੇ ਦੇ ਵਿੱਚ ਵੱਖ-ਵੱਖ ਪੜਾਅ ਮੇਰੇ ਗੁਰੂ ਪਾਤਸ਼ਾਹ ਜੀ ਨੇ ਕੀਤੇ ਨੇ। ਜਿਸ ਤਰ੍ਹਾਂ ਅਸੀਂ ਦੱਸਿਆ ਸੀ ਕਿ ਉੱਥੋਂ ਦੇ ਇੱਕ ਹਲਵਾਈ, ਜਿਸ ਦਾ ਭਾਰਤ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਵਪਾਰ ਚੱਲਦਾ ਸੀ, ਭਾਈ ਗਿਆਤ ਰਾਮ ਜੀ, ਜਿਹੜੇ ਪੂਰੀਆਂ ਕੱਢ ਕੇ ਸੰਗਤਾਂ ਦੀ ਸੇਵਾ ਕਰਦੇ ਸਨ, ਉਹਨਾਂ ਨੂੰ ਛਕਾਉਂਦੇ ਸਨ। ਉਸ ਨੇ ਵੀ ਜਿੱਥੇ-ਜਿੱਥੇ ਉਹਦੇ ਉਸ ਸਮੇਂ ਵਪਾਰ ਦੇ ਕੇਂਦਰ ਸਨ, ਸਾਰੇ ਜਗ੍ਹਾ ਦੇ ਉੱਤੇ ਸੁਨੇਹੇ ਭੇਜੇ ਨੇ ਕਿ ਪਰਿਵਾਰ ਤੇ ਬਾਲ ਗੋਬਿੰਦ ਰਾਏ ਜੀ ਨੂੰ ਜਦੋਂ ਵੀ ਤੁਹਾਡੇ ਨੇੜੇ ਪਹੁੰਚਣ, ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਉਹ ਮੁਸ਼ਕਲ ਨਹੀਂ ਆਉਣੀ ਚਾਹੀਦੀ। ਸੋ ਇਸ ਤਰ੍ਹਾਂ ਬਾਲ ਗੋਬਿੰਦ ਰਾਏ ਜੀ ਤੇ ਸਾਰਾ ਪਰਿਵਾਰ ਵੱਖ-ਵੱਖ ਇਲਾਕਿਆਂ ਤੋਂ ਹੁੰਦੇ ਹੋਏ, ਜਿਵੇਂ ਦਾਨਾਪੁਰ ਤੋਂ ਆਰਾ, ਡੁਮਰਾ ਜੰਕਸ਼ਨ, ਬਕਸਰ, ਬਨਾਰਸ, ਅਯੁੱਧਿਆ, ਇਹਨਾਂ ਸਾਰਿਆਂ ਇਲਾਕਿਆਂ ਤੋਂ ਹੁੰਦੇ ਹੋਏ ਲਖਨੌਰ ਤੇ ਲਖਨੌਰ ਤੋਂ anandpur sahib ਪਹੁੰਚੇ ਨੇ। ਸੋ ਗੁਰੂ ਸਵਾਰਿਓ, ਇੰਜ ਪਰਿਵਾਰ ਦਾ ਮਿਲਾਪ ਜਿਹੜਾ ਹੈ ਉਹ ਹੋਇਆ ਹੈ। ਤੋ ਬਾਲ ਗੋਬਿੰਦ ਰਾਏ ਜੀ ਜਦੋਂ anandpur sahib ਜੀ ਦੀ ਧਰਤੀ ਤੇ ਪਹੁੰਚੇ ਨੇ, ਜਿਹਨੂੰ ਪਹਿਲਾਂ ਚੱਕ ਨਾਨਕੀ ਕਰਕੇ ਜਾਣਿਆ ਜਾਂਦਾ ਸੀ, ਇਹ ਖਾਸ ਤੌਰ ਦੇ ਉੱਤੇ ਸਾਡੇ ਵਾਸਤੇ ਜਾਣਕਾਰੀ ਵਾਲੇ ਦੀ ਗੱਲ ਹੈ ਕਿ anandpur sahib ਨੂੰ ਸਭ ਤੋਂ ਪਹਿਲਾਂ ਚੱਕ ਨਾਨਕੀ ਕਿਹਾ ਜਾਂਦਾ ਸੀ। ਜਦੋਂ ਬਾਲ ਗੋਬਿੰਦ ਰਾਏ ਜੀ 7 ਸਾਲ ਦੀ ਉਮਰ ਦੇ ਵਿੱਚ ਇਸ ਧਰਤੀ ਤੇ ਪਹੁੰਚੇ ਨੇ, ਤਾਂ ਪਾਤਸ਼ਾਹ ਜੀ ਨੇ ਇੱਥੇ ਆ ਕੇ ਚਰਨ ਪਾਉਂਦਿਆਂ ਹੀ ਸਭ ਤੋਂ ਪਹਿਲਾਂ ਆਨੰਦ ਸਾਹਿਬ ਜੀ ਦੀਆਂ ਪਹਿਲੀਆਂ 5 ਤੇ ਅੰਤਲੀ ਇੱਕ ਪੌੜੀ ਪੜ੍ਹੀ ਹੈ। 6 ਪੌੜੀਆਂ ਦੇ ਜਾਪ ਪਾਤਸ਼ਾਹ ਜੀ ਨੇ ਇੱਥੇ ਕੀਤੇ ਨੇ। ਕੁਝ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਸਮੁੱਚੇ ਆਨੰਦ ਸਾਹਿਬ ਜੀ ਦੀ ਬਾਣੀ ਗੁਰੂ ਪਾਤਸ਼ਾਹ ਜੀ ਨੇ ਇੱਥੇ ਪਹੁੰਚਦਿਆਂ ਹੀ ਪੜ੍ਹੀ ਹੈ। ਤਾਂ ਇਹ ਉਸ ਸਮੇਂ ਜਦੋਂ ਬਾਣੀ ਪੜ੍ਹੀ ਹੈ ਤਾਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਬਚਨ ਨਿਕਲੇ ਨੇ ਕਿ ਇਸ ਨਗਰ ਦਾ ਨਾਂ ਆਨੰਦ ਸਾਹਿਬ ਜੀ ਦੀ ਬਾਣੀ ਵਾਂਗ ਆਨੰਦਪੁਰ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਫਿਰ ਇਸ ਨਗਰ ਨੂੰ anandpur sahib ਕਿਹਾ ਜਾਣ ਲੱਗਾ ਹੈ। ਪਹਿਲਾਂ ਇਹਦਾ ਨਾਂ ਚੱਕ ਨਾਨਕੀ ਹੀ ਸੀ। ਸੋ ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਬਾਲ ਗੋਬਿੰਦ ਰਾਏ ਜੀ ਦੀ ਅਗਲੀ ਜਿਹੜੀ ਸਿੱਖਿਆ ਹੈ ਉਹਦੇ ਵਾਸਤੇ ਖਾਸ ਤੌਰ ਤੇ ਪ੍ਰਬੰਧ ਕੀਤੇ ਨੇ। ਤੇ ਪ੍ਰਬੰਧ ਦੇ ਵਿੱਚ ਪਾਤਸ਼ਾਹ ਜੀ ਨੇ ਕੀ ਲਿਖਿਆ ਹੈ ਕਿ ਪਾਤਸ਼ਾਹ ਜੀ ਨੂੰ ਘੋੜਸਵਾਰੀ ਤੇ ਘੋੜਸਵਾਰੀ ਦੇ ਨਾਲ ਨਾਲ ਸ਼ਸਤਰ ਵਿੱਦਿਆ ਦੀ ਸਿਖਲਾਈ ਜਿਹੜੀ ਹੈ ਉਹ ਭਾਈ ਬੱਜਰ ਸਿੰਘ ਜੀ ਨੂੰ ਸੌਂਪੀ ਹੈ, ਜਿਹੜੇ ਆਪਣੇ ਸਮੇਂ ਦੇ ਇੱਕ ਬਹੁਤ ਵੱਡੇ ਯੋਧੇ ਸਨ ਭਾਈ ਬੱਜਰ ਸਿੰਘ ਜੀ। ਜਿਸ ਤਰ੍ਹਾਂ ਅੱਜ ਇੰਟਰਨੈਸ਼ਨਲ ਤੌਰ ਤੇ ਅਮਰੀਕਾ ਦੇ ਵਿੱਚ ਇੱਕ ਖਾਸ ਆਰਮੀ ਮੰਨੀ ਜਾਂਦੀ ਹੈ, ਉਹਨਾਂ ਦੀ ਸਿਖਲਾਈ ਜਾਂ KGB ਦੀ ਸਿਖਲਾਈ ਜਾਂ ਮਸਾਦ ਦੀ ਸਿਖਲਾਈ ਬਹੁਤ ਵੱਡੀ ਗਿਣੀ ਜਾਂਦੀ ਹੈ। ਪਰ ਭਾਈ ਬੱਜਰ ਸਿੰਘ ਜੀ ਇੱਕ ਐਸੇ ਆਪਣੇ ਸਮੇਂ ਦੇ ਯੋਧੇ ਹੋਏ ਨੇ, ਹਥਿਆਰਾਂ ਦੇ ਇੰਨੇ ਮਾਹਰ ਹੋਏ ਨੇ ਕਿ ਉਹ ਅੱਖਾਂ ਬੰਨ੍ਹ ਕੇ ਜਿੱਧਰੋਂ ਕਿਤਿਓਂ ਗੋਲੀ ਦੀ ਆਵਾਜ਼ ਆਉਂਦੀ ਸੀ ਉਧਰ ਨਿਸ਼ਾਨਾ ਫੁੰਡ ਦਿਆ ਕਰਦੇ ਸਨ। ਸੋ ਅਜਿਹੇ ਮਹਾਨ ਯੋਧੇ ਦੀ ਰਹਿਨਮਾਈ ਹੇਠ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਸ਼ਸਤਰਾਂ ਤੇ ਘੋੜਸਵਾਰੀ ਦੀ ਜਿਹੜੀ ਹੈ ਉਹ ਸਿਖਲਾਈ ਪਾਤਸ਼ਾਹ ਜੀ ਨੇ ਸ਼ੁਰੂ ਕਰਵਾਈ ਹੈ। ਸੰਸਕ੍ਰਿਤ ਦੀ ਵਿੱਦਿਆ ਪਾਤਸ਼ਾਹ ਜੀ ਨੂੰ ਪੰਡਤ ਕਿਰਪਾ ਰਾਮ ਜੀ ਨੇ ਦਿੱਤੀ ਹੈ ਤੇ ਅਰਬੀ ਫਾਰਸੀ ਦੀ ਸਿੱਖਿਆ ਮਦਰਸੇ ਦੇ ਮੁਖੀ ਮੁਨਸ਼ੀ ਪੀਰ ਮੁਹੰਮਦ ਜੀ ਨੇ ਦਿੱਤੀ ਹੈ। ਤੇ ਜਿਹੜਾ ਪਾਠਸ਼ਾਲਾ ਉਸ ਸਮੇਂ anandpur sahib ਜੀ ਦੀ ਧਰਤੀ ਤੇ ਚੱਲਦੀ ਸੀ, ਜਿਸ ਦਾ ਪ੍ਰਬੰਧ ਸਾਹਿਬ ਚੰਦ ਜੀ, ਭਾਈ ਸਾਹਿਬ ਚੰਦ ਜੀ ਕਰ ਰਹੇ ਸਨ, ਉਹਨਾਂ ਨੇ ਪਾਤਸ਼ਾਹ ਜੀ ਨੂੰ ਫਿਰ ਉਸ ਸਮੇਂ ਗੁਰਮੁਖੀ ਦੀ ਸਿਖਲਾਈ ਦਿੱਤੀ ਹੈ, ਬਾਣੀ ਦੀ ਸਿਖਲਾਈ ਦਿੱਤੀ ਹੈ। ਤੇ ਨਾਲ ਹੀ ਉਹਨਾਂ ਦੇ ਜਿਹੜੇ ਹਰਜਸ ਰਾਏ ਜੀ ਨੇ, ਉਹਨਾਂ ਨੇ ਇੱਕ ਸਹਾਇਕ ਦੀ ਭੂਮਿਕਾ ਨਿਭਾ ਕੇ ਗੁਰੂ ਪਾਤਸ਼ਾਹ ਜੀ ਨੂੰ ਇਹ ਸਾਰੀਆਂ ਭਾਸ਼ਾਵਾਂ ਤੇ ਸ਼ਸਤਰ ਵਿੱਦਿਆ ਦੀ ਜਾਣਕਾਰੀ ਦਿੱਤੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਸ ਸਮੇਂ ਮਾਰਚ 1673 ਦੇ ਵਿੱਚ anandpur sahib ਜੀ ਦੀ ਧਰਤੀ ਦੇ ਉੱਤੇ ਪਹੁੰਚੇ ਸਨ। ਤੇ ਜਦੋਂ ਪਾਤਸ਼ਾਹ ਜੀ ਫਿਰ ਇੱਥੇ ਕੋਈ 7 ਕੁ ਮਹੀਨੇ ਹੋ ਗਏ ਨੇ ਪਾਤਸ਼ਾਹ ਜੀ ਨੂੰ ਸਿਖਲਾਈ ਲੈਂਦਿਆਂ ਹੋਇਆਂ, ਉਸ ਸਮੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਫਿਰ ਮਾਲਵੇ ਦੇ ਇਲਾਕੇ ਦਾ ਦੌਰਾ ਕਰਨ ਦਾ ਪ੍ਰੋਗਰਾਮ ਬਣਾਇਆ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਅਕਤੂਬਰ 1673 ਦੇ ਵਿੱਚ ਫਿਰ ਮਾਲਵੇ ਦਾ ਦੌਰਾ ਆਰੰਭ ਕੀਤਾ ਹੈ। ਗੁਰੂ ਸਵਾਲਿਓ, ਦੇਖੋ ਅਕਾਲ ਪੁਰਖ ਦਾ ਇਹ ਕੈਸੀ ਹੋਣੀ ਹੈ। ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪਣੇ ਬੇਟੇ ਬਾਲ ਗੋਬਿੰਦ ਰਾਏ ਜੀ ਨੂੰ 4 ਸਾਲ ਬਾਅਦ ਮਿਲਦੇ ਨੇ। 1666 ਦਾ ਜਨਮ ਤੇ 1670 ਦੇ ਵਿੱਚ ਮਲਾਪ। ਉਸ ਤੋਂ ਬਾਅਦ ਫਿਰ ਤਕਰੀਬਨ 2 ਕੁ ਸਾਲ ਬਾਅਦ, 2.5 ਕੁ ਸਾਲ ਬਾਅਦ ਬਾਲ ਗੋਬਿੰਦ ਰਾਏ ਦਾ ਆਪਣੇ ਪਿਤਾ ਜੀ ਦੇ ਨਾਲ ਮਿਲਾਪ ਹੋਇਆ 1673। 7 ਕੁ ਮਹੀਨੇ ਦਾ ਸਾਥ ਰਿਹਾ। ਪਹਿਲਾਂ 3 ਕੁ ਮਹੀਨੇ ਦਾ ਰਿਹਾ, ਦੂਸਰੀ ਵਾਰ 7 ਕੁ ਮਹੀਨੇ ਦਾ ਸਾਥ ਰਿਹਾ ਹੈ। 1673 ਦੇ ਵਿੱਚ ਪਾਤਸ਼ਾਹ ਜੀ ਨੇ ਆਪਣਾ ਜਿਹੜਾ ਪ੍ਰਚਾਰ ਦੌਰਾ ਸੀ ਉਹ ਆਰੰਭ ਕੀਤਾ ਹੈ। ਤੇ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਗੁਰੂ ਪਾਤਸ਼ਾਹ ਜੀ ਗਏ ਨੇ, ਅਗਰ ਅਸੀਂ ਇਲਾਕਿਆਂ ਦੀ ਗਿਣਤੀ ਕਰੀਏ ਤਾਂ ਘੱਟੋ ਘੱਟ 100 ਤੋਂ ਵੱਧ ਇਲਾਕੇ ਨੇ ਜਿੱਥੇ ਜਿੱਥੇ ਗੁਰੂ ਪਾਤਸ਼ਾਹ ਜੀ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦੇ ਮਨ ਦੇ ਵਿੱਚੋਂ ਡਰ ਕੱਢ ਰਹੇ ਨੇ। ਡਰ ਕਿਵੇਂ ਮਿਟੇ, ਉਹਦਾ ਆਸਰਾ gurbani ਦਾ ਪਾਤਸ਼ਾਹ ਜੀ ਦੱਸ ਰਹੇ ਨੇ। ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਾਲਵੇ ਦੇ ਪਿੰਡਾਂ ਦੇ ਵਿੱਚ ਵਿਚਰ ਰਹੇ ਨੇ ਤਾਂ ਇੱਥੇ ਹੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਖਬਰ ਮਿਲੀ ਹੈ ਕਿ ਔਰੰਗਜ਼ੇਬ punjab ਦੇ ਵਿੱਚੋਂ ਲੰਘ ਕੇ ਸਰਹੱਦੀ ਸੂਬੇ ਅਫਗਾਨਿਸਤਾਨ ਪਹੁੰਚਿਆ ਹੈ। ਉੱਥੇ ਉਹ ਖਟਕਾਂ ਅਤੇ ਅਫਰੀਦੀ, ਇਹ ਉਧਰ ਦੇ ਕੋਈ ਖਾਸ ਕਬੀਲੇ ਸਨ, ਉਹਨਾਂ ਦੀ ਬਗਾਵਤ ਨੂੰ ਦਬਾਉਣ ਵਾਸਤੇ ਗਿਆ ਹੈ। ਇਹ ਘਟਨਾਵਾਂ itihas ਦੇ ਅਨੁਸਾਰ ਤਕਰੀਬਨ ਔਰੰਗਜ਼ੇਬ ਜਦੋਂ punjab ਦੇ ਵਿੱਚੋਂ ਲੰਘਿਆ ਹੈ, ਇਤਿਹਾਸਕਾਰਾਂ ਮੁਤਾਬਕ ਇਹ 7 ਅਪ੍ਰੈਲ 1674 ਦੀ ਗੱਲ ਹੈ। ਗੁਰੂ ਸਵਾਰਿਓ, ਔਰੰਗਜ਼ੇਬ ਜਿਹੜਾ ਇੱਕ ਬਹੁਤ ਹੀ ਆਪਣੇ ਸਮੇਂ ਦਾ ਜ਼ਾਲਮ ਬਾਦਸ਼ਾਹ ਹੋਇਆ ਹੈ, ਉਸਨੇ ਕੇਵਲ ਹਿੰਦੂਆਂ ਨੂੰ ਹੀ ਨਹੀਂ ਬਲਕਿ ਮੁਸਲਮਾਨਾਂ ਦੇ ਆਪਣੇ ਸ਼ੀਆ ਤੇ ਹੋਰ ਬਹੁਤ ਸਾਰੇ ਜਿਹੜੇ ਉਸ ਸਮੇਂ ਮੁਸਲਮਾਨ ਸਨ, ਉਹਨਾਂ ਦੇ ਧਾਰਮਿਕ ਸਥਾਨਾਂ ਦੇ ਮੁਖੀ, ਉਹਨਾਂ ਦਾ ਵੀ ਕਤਲ ਕੀਤਾ ਹੈ, ਜਿਨ੍ਹਾਂ ਦਾ ਜ਼ਿਕਰ ਹੁਣ ਅਸੀਂ ਅਗਲੇ ਅਧਿਆਇ ਦੇ ਵਿੱਚ ਕਰਾਂਗੇ। ਸੋ ਗੁਰੂ ਸਵਾਰਿਓ, 25 ਨਵੰਬਰ 2025 ਨੂੰ ਸਮੁੱਚੇ ਸੰਸਾਰ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾਉਣਾ ਹੈ। ਗੁਰੂ ਤੇਗ ਬਹਾਦਰ ਸੰਸਾਰ ਦੇ ਐਸੇ ਵਾਹਦ ਮਹਾਨ ਹਸਤੀ ਹੋਏ ਨੇ ਜਿਹੜੇ ਆਪ ਚੱਲ ਕੇ ਕਾਤਲ ਦੇ ਦਰ ਤੇ ਗਏ ਨੇ। ਸੋ ਅਸੀਂ ਜਲਦੀ ਹੀ ਉਹ ਸਾਰਾ ਹਾਲ ਤੁਹਾਡੇ ਨਾਲ ਸਾਂਝਾ ਕਰਨਾ ਹੈ। ਗੁਰੂ ਸਵਾਰਿਓ, ਜਿਹੜਾ ਅਗਲਾ ਅਧਿਆਇ ਹੋਏਗਾ, ਉਹਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਔਰੰਗਜ਼ੇਬ ਨੇ ਕਿਹੜੇ-ਕਿਹੜੇ ਆਪਣੇ ਸਮੇਂ ਦੇ ਧਾਰਮਿਕ ਸਥਾਨ ਢਾਏ ਨੇ, ਕਿਹੜੇ-ਕਿਹੜੇ ਸ਼ੀਆ ਮੁਸਲਮਾਨਾਂ ਦੇ ਮੁਖੀ ਤੇ ਹੋਰਨਾਂ ਦੇ ਕਤਲ ਕੀਤੇ ਨੇ, ਕਿਹੜੇ-ਕਿਹੜੇ ਹਿੰਦੂਆਂ ਦੇ ਕਤਲ ਕੀਤੇ ਨੇ, ਉਹ ਅਗਲੇ ਅਧਿਆਇ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਗੁਰੂ ਸਵਾਰਿਓ, ਅਖੀਰ ਤੇ ਬੇਨਤੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਸ਼ੇਅਰ ਕਰਿਓ, ਤਾਂ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਲਾਸ਼ਾਨੀ ਸ਼ਹਾਦਤ ਦੇ ਅੱਗੇ ਨਤਮਸਤਕ ਹੋ ਸਕੀਏ। ਕੱਲ੍ਹ ਅਗਲਾ ਅਧਿਆਇ ਔਰੰਗਜ਼ੇਬ ਜੀ ਦੇ ਜ਼ਾਲਮਾਨਾ ਹਰਕਤਾਂ ਦੇ ਉੱਤੇ ਹੋਵੇਗਾ। ਗੁਰੂ ਸਵਾਰਿਓ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।